ਮੇਰਾ ਨਾਮ ਨੈਂਸੀ।
ਕੀ ਗੱਲਬਾਤ ਹੋਈ ਹੈ?
ਮੇਰੀ ਅੰਕਲ ਜੀ ਇਹ ਕਿ ਮੇਰੇ ਜਿਹੜੇ ਹਸਬੈਂਡ ਹੈ ਨਾ, ਮੇਰੀ ਸਿਸਟਰ ਔਰ ਉਹਨਾਂ ਦੇ ਬ੍ਰਦਰ ਜੇਸ਼ਪੁਰੀ ਜੋਬ ਕਰਦੇ ਨੇ, ਉਹਨਾਂ ਨੇ ਮੇਰਾ ਰਿਸ਼ਤਾ ਕਰਵਾਇਆ। ਉਹ ਹੀ ਮੈਨੂੰ ਤੰਗ ਕਰਵਾਉਂਦੇ ਨੇ ਅੰਕਲ ਜੀ ਬਹੁਤ ਜ਼ਿਆਦਾ। ਦਾਜ ਮੰਗਵਾਉਂਦੇ ਨੇ ਕਿ ਦਾਜ ਲੈ ਕੇ ਆ। ਮੇਰੇ ਹਸਬੈਂਡ ਦੇ ਉਹਨਾਂ ਦੀ ਸਿਸਟਰ ਨਾਲ ਸੰਬੰਧ ਹੈ, ਗੰਦੇ ਸੰਬੰਧ। ਉਹ ਮੈਨੂੰ ਤੰਗ ਕਰਵਾਉਂਦੇ ਨੇ, ਮਾਰਦੇ ਨੇ। ਜਿਹੜੇ ਰਾਤੀ ਉਹਨਾਂ ਦਾ ਛੋਟਾ ਬੇਟਾ ਮੇਰੇ ਗਲ ਪੈਣ ਆਇਆ, ਮੇਰੇ ਹਸਬੈਂਡ ਨੇ ਵੀ ਮੈਨੂੰ ਮਾਰਿਆ ਬਹੁਤ ਜ਼ਿਆਦਾ ਕੱਲ੍ਹ ਸ਼ਾਮ ਨੂੰ। ਔਰ ਰਾਤੀ ਉਹਨਾਂ ਦਾ ਬੇਟਾ ਗਲ ਪੈਣ ਆਇਆ, ਸਵੇਰੇ ਉਹਨਾਂ ਦਾ ਵੱਡਾ ਬੇਟਾ ਲੜਕੇ ਲੈ ਕੇ ਆਇਆ ਗਲ ਪਵਾਉਣ। ਮੇਰੇ ਬ੍ਰਦਰ ਦੇ ਸਾਰਿਆਂ ਦੇ ਗੋਲੀਆਂ ਲੱਗੀਆਂ, ਇੱਕ ਬ੍ਰਦਰ ਮੇਰਾ ਸੀਰੀਅਸ ਬਹੁਤ ਜ਼ਿਆਦਾ ਹੈ। ਹਾਂਜੀ, ਮੈਨੂੰ ਇਨਸਾਫ ਚਾਹੀਦਾ ਅੰਕਲ ਜੀ ਬਹੁਤ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ?
ਛੇ ਮੰਥ ਹੋ ਗਏ ਅੰਕਲ ਜੀ, ਛੇ ਮੰਥ ਹੋ ਗਏ। ਜਦੋਂ ਦੀ ਮੈਰਿਜ ਹੋਈ ਉਦੋਂ ਦਾ ਹੀ ਮੈਨੂੰ ਤੰਗ ਕਰਦੇ ਨੇ। ਪਹਿਲਾਂ ਵੀ ਮੇਰਾ ਬੇਬੀ ਹੋਣ ਵਾਲਾ ਸੀ ਜੁਲਾਈ 'ਚ, ਉਦੋਂ ਵੀ ਮੇਰਾ ਇਹਨਾਂ ਨੇ ਬੱਚਾ ਡੈੱਡ ਕਰਤਾ। ਮੇਰੇ ਫਾਦਰ ਇਨ ਲਾ ਨੇ ਪਰਸੋਂ ਪਾਪਾ ਨੇ ਕਿਹਾ ਹੈ ਕਿ ਤੇਰਾ ਬੱਚਾ ਡੈੱਡ ਅਸੀਂ ਆਪ ਖੁਦ ਕੀਤਾ, ਮੈਨੂੰ ਕਹਿੰਦੇ। ਹੁਣ ਵੀ ਮੇਰਾ ਬੱਚਾ ਹੋਣ ਵਾਲਾ ਹੈ।
ਤੰਗ ਪਰੇਸ਼ਾਨ ਕਾਹਤੋਂ ਕਰ ਰਹੇ?
ਤੰਗ ਪਰੇਸ਼ਾਨ ਬਸ ਇੱਕ ਤਾਂ ਮੇਰੇ ਹਸਬੈਂਡ ਦੇ ਸਬੰਧ ਹੈ ਉਹਨਾਂ ਨਾਲ, ਉਹ ਜੋ ਉਹਨਾਂ ਨੇ ਕਹਿਤਾ ਉਹਨਾਂ ਨੇ ਉਹ ਹੀ ਕਰਨਾ, ਮੈਨੂੰ ਮਾਰਦੇ ਨੇ। ਇੱਕ ਦਾਜ ਮੰਗਦੇ ਨੇ ਕਿ ਲੈ ਕੇ ਆਓ ਆਪਣੇ ਪੇਕਿਆਂ ਤੋਂ। ਹਾਂਜੀ, ਮੇਰੇ ਪੇਕਿਆਂ ਤੇ ਉੱਦਾਂ ਆਉਂਦੇ ਨਹੀਂ, ਜੇ ਮੈਂ ਨਾਮ ਲੈ ਦਿੰਦੀ ਕਿ ਪੇਕਿਆਂ ਤੇ ਚੱਲੋ, ਤੇਰੇ ਪੇਕੇ ਤਾਂ ਕੁਛ ਦਿੰਦੇ ਹੀ ਨਹੀਂ ਗੇ, ਇਹ ਕੁਛ ਕਹਿੰਦੇ ਨੇ ਮੈਨੂੰ।
ਹੁਣ ਕੀ ਮੰਗ ਕਰਦੇ?
ਹੁਣ ਉਹ ਕਹਿੰਦੇ ਨੇ ਕਿ ਬੱਚਾ ਤੇਰਾ ਨਹੀਂ ਅਸੀਂ ਰੱਖਣਾ ਗਾ, ਬੱਚਾ ਮਾਰਦੇ ਨੇ ਮੇਰਾ।
ਤੁਸੀਂ ਕੀ ਮੰਗ ਕਰਨੀ ਚਾਹੋਗੇ ਹੁਣ ਪ੍ਰਸ਼ਾਸਨ?
ਮੈਨੂੰ ਅੰਕਲ ਜੀ ਇਨਸਾਫ ਚਾਹੀਦਾ ਆਪਣਾ, ਮੈਨੂੰ ਉਹਨਾਂ ਨੂੰ ਸਜ਼ਾ ਦਿਓ। ਮੇਰੇ ਬ੍ਰਦਰ ਨੂੰ, ਮੇਰਾ ਬ੍ਰਦਰ ਸੀਰੀਅਸ, ਗੋਲੀਆਂ ਚਲਵਾਈਆਂ। ਸਵੇਰੇ ਵੀ ਉਹ ਲੜਕੇ ਲੈ ਕੇ ਆਏ ਨੇ ਮੇਰੇ ਘਰ, ਉਹਨਾਂ ਨੇ ਇੱਟਾਂ ਉੱਟਾਂ ਵੀ ਚਲਾਈਆਂ, ਗੋਲੀਆਂ ਵੀ ਚਲਾਈਆਂ, ਪਿਸਤੌਲ ਲੈ ਕੇ ਆਏ ਨੇ ਕਿੰਨੇ ਮੈਨੂੰ ਨਹੀਂ ਪਤਾ ਅੰਕਲ ਜੀ। ਮਾਰਿਆ ਉਹਨਾਂ ਨੇ ਬਹੁਤ ਜ਼ਿਆਦਾ ਤੇ ਮੈਨੂੰ ਇਨਸਾਫ ਚਾਹੀਦਾ।
ਅਨਿਲ ਕੁਮਾਰ ਜੀ।
ਮੇਰੇ ਕੁਮਾਰ ਜੀ, ਕੀ ਗੱਲਬਾਤ ਹੋਈ ਹੈ?
ਸਰ, ਮੇਰੇ ਚਾਚਾ ਜੀ ਦੀ ਲੜਕੀ ਆ, ਸਿਸਟਰ ਮੇਰੀ, ਉਹਨਾਂ ਨਾਲ ਜਾਣੀ ਕਿ ਇਹਨਾਂ ਨੇ ਰਾਤ ਨੂੰ ਕੁੱਟਮਾਰ ਕੀਤੀ ਸੀ, ਲਾਲਚੀਆਂ ਵਿਆਹੀ ਉਹ, ਅਤੇ ਉਹਨੂੰ ਅਸੀਂ ਜਾਣੀ ਕਿ ਰਾਤ ਲੈ ਕੇ ਆਏ ਸੀ, ਜਾਣੀ ਕਿ ਨਾਲ ਪੁਲਿਸ ਲੈ ਕੇ ਗਏ ਸੀ।
ਹੂੰ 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 ਹੂੰ
ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਨਾਲ ਉਹਨਾਂ ਨੂੰ ਲੈ ਕੇ ਅਤੇ ਫਿਰ ਆਪਣੀ ਜਿਹੜੀ ਸਿਸਟਰ ਨੂੰ ਲੈ ਕੇ ਆਏ ਸੀ ਅਤੇ
ਹੂੰ
ਲੈ ਕੇ ਅਸੀਂ ਅੱਜ ਸੁਬਾਹ ਅਸੀਂ ਉਹਨੂੰ ਇੱਥੇ ਯਾਨੀ ਕਿ ਦਾਖਲ ਕਰਾਉਣ ਆਏ ਸੀ ਅਤੇ ਜਦੋਂ ਵਾਪਸ ਅਸੀਂ ਗਏ ਹਾਂ ਜੀ, ਇਹਨਾਂ ਨੇ ਯਾਨੀ ਕਿ ਘਰੇ ਬੰਦੇ ਬੁਲਾਏ ਹੋਏ ਸੀ ਕਾਫੀ ਅਤੇ ਅਸੀਂ ਜਦੋਂ ਘਰੇ ਪਹੁੰਚੇ ਹਾਂ ਅਤੇ ਇਹਨਾਂ ਨੇ ਯਾਨੀ ਕਿ ਰਿਵਾਲਵਰ ਕੱਢ ਕੇ ਯਾਨੀ ਕਿ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਜੀ ਅਤੇ ਇੱਕ ਗੋਲੀ ਯਾਨੀ ਕਿ ਮੇਰੇ ਬ੍ਰਦਰ ਦੇ ਲੱਗ ਗਈ ਅਤੇ ਅਸੀਂ ਉਹਨੂੰ ਲੈ ਕੇ ਯਾਨੀ ਕਿ ਚੱਲੇ ਸੀ ਹੋਸਪਿਟਲ, ਇਹਨਾਂ ਨੇ ਸਾਡੀ ਗੱਡੀ ਭੰਨਤੀ ਅਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ ਜੀ ਘਰੇ ਅਤੇ ਅਸੀਂ ਪਿਛਲੀ ਸਾਈਡ ਯਾਨੀ ਕਿ ਉਹ ਨਿਕਲ ਕੇ ਜੀ ਅਤੇ ਆਪਦੇ ਬ੍ਰਦਰ ਨੂੰ ਮੈਂ ਲੈ ਕੇ ਗਿਆ ਜੀ ਅਤੇ ਉਹਨਾਂ 'ਤੇ ਯਾਨੀ ਕਾਫੀ ਗੋਲੀ ਵੱਜੀ ਹੈ ਜੀ।
ਹੂੰ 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 ਕੌਣ ਸੀਗੇ ਬੰਦੇ ਗੋਲੀ ਚਲਾਉਣ ਵਾਲੇ?
ਰਜੇਸ਼ ਕੁਮਾਰ ਜੀ, ਵਿਨੋਦ ਕੁਮਾਰ, ਇੱਕ ਲਾਭ ਹੈਗਾ ਜੀ ਇਹਨਾਂ ਦਾ ਭਾਂਜਾ ਅਤੇ ਨਾਲ ਅਣਪਛਾਤੇ ਬੰਦੇ ਹੈਗੇ ਸੀ।
ਹੂੰ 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 ਕਿੱਥੋਂ ਦੇ ਰਹਿਣ ਵਾਲੇ ਆ?
ਇਹ ਲਾਲਚੀਆਂ ਦੇ ਜੀ, ਯਾਨੀ ਕਿ ਰਜੇਸ਼ ਕੁਮਾਰ, ਵਿਨੋਦ ਕੁਮਾਰ, ਇਹ ਨੂਰਪੁਰ ਸੇਠਾਂ ਦੇ ਜੀ।
ਠੀਕ। ਤੁਹਾਡੇ ਕਿੰਨੇ ਜਣਿਆਂ ਦੇ ਗੋਲੀ ਲੱਗੀ ਹੈ?
ਹਾਂਜੀ, ਮੇਰੇ ਵੱਡੇ ਬ੍ਰਦਰ ਦੇ ਲੱਗੀ ਹੈ।
ਹੂੰ
ਇੱਕ ਮੇਰੇ ਗੋਲੀ ਚਲਾ ਮੇਰੇ ਮਾਰਨ ਲੱਗੇ ਸੀ ਪਹਿਲਾਂ ਗੱਡੀ, ਯਾਨੀ ਕਿ ਅਸੀਂ ਚੱਲੇ ਸੀ ਉਹਦੇ ਮਗਰ ਵੱਡੇ ਬ੍ਰਦਰ ਦੇ ਅਤੇ ਇਹ ਪਿੱਛੋਂ ਦੀ ਆ ਕੇ ਇਹਨਾਂ ਨੇ ਗੱਡੀ ਯਾਨੀ ਕਿ ਸਾਡੇ ਉੱਪਰ ਚੜ੍ਹਾਈ।
ਹੂੰ ਹੂੰ
ਪਹਿਲਾਂ ਅਸੀਂ ਡਿੱਗ ਪਈ, ਮੇਰੀ ਲੱਤ ਫ੍ਰੈਕਚਰ ਹੋ ਗਈ ਅਤੇ ਉਸ ਤੋਂ ਬਾਅਦ ਇਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਜੀ ਅਤੇ ਮੈਂ ਉਹਨਾਂ ਦੀ ਦੁਕਾਨ 'ਚ ਵੜ ਗਈ ਅਤੇ ਉਹ ਗੋਲੀ ਯਾਨੀ ਕਿ ਉਹ ਉਹਨਾਂ 'ਤੇ ਵੱਜ ਗਈ ਦੁਕਾਨ ਵਾਲੇ ਦੇ।
ਹੂੰ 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 ਹੁਣ ਹੁਣ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਜੀ ਆਪਾਂ ਨੂੰ,
ਠੀਕ।
ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਮੇਰਾ ਨਾਂ ਵੀਨਾ ਰਾਣੀ।
ਅਹ ਉਹਦੇ ਕੀ ਗੱਲਬਾਤ ਹੋਈ ਆ ਜਿਹੜਾ ਗੋਲੀ ਚੱਲਣ ਹੋਈ ਹੈ?
ਬਸ ਉਹ ਕੁੜੀ ਨੂੰ ਉਹਨਾਂ ਨੇ ਮਾਰਿਆ ਮੂਰਿਆ, ਕੁੱਟਿਆ ਕੱਟਿਆ ਤੇ ਉਹਨੂੰ ਰਾਤ ਨੂੰ ਵਿਚਾਰੇ ਜਾ ਕੇ ਲੈ ਕੇ ਆਏ ਅੱਧੀ ਰਾਤ ਜਾ ਕੇ।
ਹੂੰ ਹੂੰ
ਉਹ ਵੀ ਪੁਲਿਸ ਲੈ ਕੇ ਗਏ ਨੇ, ਫੇਰ ਲੈ ਕੇ ਆਏ, ਇਕੱਲੇ ਨਹੀਂ ਗਏ। ਇਹਨਾਂ ਨੇ ਉੱਥੇ ਬੰਦੇ ਖਿਲਾਰੇ ਸੀ। ਇਹ ਇੱਥੋਂ ਰਜੇਸ਼ ਹਰੀ ਫੇਰ ਇੱਥੋਂ ਗਏ ਪਿੰਡੋਂ ਨੂਰਪੁਰ ਤੋਂ, ਅੱਗੋਂ ਜਾ ਕੇ ਖੜੇ ਹੋਏ ਸੀ ਉੱਥੇ।
ਹੂੰ
ਫਿਰ ਇਹ ਪੁਲਿਸ ਲੈ ਕੇ ਗਏ ਨਾਲ ਅਤੇ ਫਿਰ ਉਹ ਕੁੜੀ ਨੂੰ ਲਿਆਏ ਨੇ। ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਇੱਥੇ ਆਣ ਕੇ ਸਿਵਲ ਹਸਪਤਾਲ ਦਾਖਲ ਕਰਾਈ ਕੁੜੀ।
ਹੂੰ
ਤੇ ਸਵੇਰੇ ਸਾਡੇ ਬੱਚੇ ਗਏ ਨੇ ਤੇ ਉਹਨਾਂ ਦੇ ਘਰੇ ਇੱਥੋਂ ਹਸਪਤਾਲ ਦਾਖਲ ਕਰਾ ਕੇ ਤੇ ਘਰੇ ਗਏ ਨੇ ਤੇ ਘਰੇ ਗਏ ਨੇ ਤੇ ਇਹਨਾਂ ਨੇ ਉੱਤੋਂ ਕੋਠੇ ਹੱਥਾਂ ਨਹੀਂ ਖੜੋ ਕੇ ਤੇ ਸਾਰੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਮੇਰੇ ਮੁੰਡੇ ਦੇ ਇੱਕ ਦੇ ਨਲਾਂ 'ਚ ਵੱਜ ਕੇ ਤੇ ਪੱਟ ਵਿੱਚ ਦੀ ਗੋਲੀ ਨਿਕਲ ਗਈ ਆ। ਉਹ ਬਾਗੀ ਹਸਪਤਾਲ 'ਚ ਦਾਖਲ ਹੈ, ਲਹੂ ਲੁਹਾਨ ਹੋਇਆ, ਉਹਦਾ ਖੂਨ ਨਹੀਂ ਬੰਦ ਹੁੰਦਾ ਪਿਆ ਸੀ। ਤੇ ਆਹ ਮੇਰਾ ਮੁੰਡਾ ਸੀ, ਇਹ ਭੱਜ ਕੇ ਇਹਦੇ ਮਗਰ ਉਹਨਾਂ ਨੇ ਗੱਡੀ ਚੜਾਈ ਏ ਤੇ ਗੱਡੀ ਚੜਾਈ ਏ ਤੇ ਇਹ ਭੱਜ ਕੇ ਜੀ ਭਿਆਣਾ ਵਿਚਾਰਾ ਉੱਠ ਕੇ ਤੇ ਉਹਨਾਂ ਨੇ ਪਿੱਛੋਂ ਗੋਲੀ ਚਲਾਈ ਏ, ਭੱਜ ਕੇ ਗੁਆ ਕੇ ਇਹਦੇ ਘਰੇ ਵੜ ਗਿਆ ਏ। ਉਹਨਾਂ ਦੇ ਮੁੰਡੇ ਨੂੰ ਜਿਹੜੀ ਇਹਦੇ ਤੇ ਗੋਲੀ ਚਲਾਈ ਸੀ, ਉਹ ਦੂਜੇ ਮੁੰਡੇ ਤੇ ਗੋਲੀ ਲੱਗ ਗਈ ਜਿਨ੍ਹਾਂ ਦੇ ਘਰੇ ਵੜਿਆ ਆ। ਉਹ ਵੀ ਇੱਥੇ ਦਾਖਲ ਹੈ ਸਿਵਲ ਹਸਪਤਾਲ ਵਿੱਚ, ਉਹਦੇ ਉਹਦੇ ਵੀ ਗੋਲੀ ਵੱਜੀ ਏ।
ਰੌਲਾ ਕਿਸ ਗੱਲ ਦਾ, ਕਾਹਤੋਂ ਗੋਲੀ ਚਲਾਈ?
ਗੋਲੀ ਬਸ ਇਹ ਇਹਨਾਂ ਦੀ ਕੁੜੀ ਜਿਹੜੀ ਇਹ- ਇਹਨਾਂ ਦੀ ਕੁੜੀ ਨੇ ਰਿਸ਼ਤਾ ਕਰਵਾਇਆ ਸੀ ਦੂਜੇ ਮੇਰੇ ਦਿਓਰ ਦੀ ਕੁੜੀ ਦਾ। ਇਹਨਾਂ ਨੇ ਰਿਸ਼ਤਾ ਕਰਵਾਇਆ ਤੇ ਇਹ ਹੀ ਉੱਠ ਕੇ ਤੇ ਹੁਣ ਉਹਨਾਂ ਨਾਲ ਲੜਾਈ ਝਗੜਾ ਨੂੰ ਕੁੱਟਮਾਰ ਕਰਦੇ ਨੇ। ਕੁੜੀ ਦੇ ਗਲਤ ਇਲਜ਼ਾਮ ਇਹ ਕੁੜੀ ਲਵਾਉਂਦੀ ਪਈ ਹੈ, ਗਲਤ ਆਪ ਇਹ ਕੁੜੀ ਉਸ ਮੁੰਡੇ ਨਾਲ ਇਹ ਗਲਤ ਆਪ ਹੈ ਤੇ ਉਹਨਾਂ ਨਾ ਉਹਦੇ ਕੁੜੀ ਦੇ ਝੂਠੇ ਨਾਲ ਲਵਾਉਂਦੀ ਪਈ, ਇਹ ਕੁੜੀ ਗਲਤ ਸੀ। ਤੇ ਤੂੰ ਰਿਸ਼ਤਾ ਕਿਉਂ ਕਰਾਇਆ ਜੇ ਉਹ ਗਲਤ ਸੀ? ਤੇ ਜੇ ਉਹ ਸਹੀ ਤੇ ਤੂੰ ਗਲਤ ਸੀ ਤੇ ਨਾ ਕਰਾਉਂਦੀ ਫਿਰ, ਤੇ ਰਿਸ਼ਤਾ ਕਰਾ ਤਾਂ ਹੁਣ ਅੱਜ ਉਹ ਕੁੜੀ ਮਾੜੀ ਹੋ ਗਈ ਏ।
ਘਰੇਲੂ ਝਗੜੇ ਕਾਰਨ ਬੱਚੇ ਗੋਲੀ ਚੱਲੀ?
ਹਾਂਜੀ, ਬਸ ਉਹ ਕੁੜੀ ਨੂੰ ਟੌਰਚਰ ਕਰਦੇ ਨੂੰ ਮਾਰਦੇ ਕੁੱਟਦੇ। ਅੱਗੇ ਵੀ ਦੋ ਤਿੰਨ ਵਾਰੀ ਫੈਸਲਾ ਹੋਇਆ ਹੈ, ਬੜਾ ਕੁੱਟਿਆ ਮਾਰਿਆ। ਉਹ ਅੱਗੇ ਵੀ ਉਹਦੇ ਪਿਓ ਨੇ ਹੱਥ ਹੁੱਥ ਜੋੜ ਕੇ ਕੁੜੀ ਛੱਡ ਕੇ ਆਂਦੀ ਏ। ਤੇ ਇਸੇ ਮੇਰੇ ਮੁੰਡੇ ਨੇ ਇਹਨਾਂ ਨੇ ਹੱਥ ਜੋੜੇ ਵੀ ਤੂੰ ਭਾਈ ਅ, ਸਾਡੀ ਕੁੜੀ ਹੈ, ਤੁਸੀਂ ਮੁੰਡੇ ਵਾਲੇ ਜੇ ਤੇ ਤੁਸੀਂ ਇੰਜ ਨਾ ਕਰੋ, ਤੁਸੀਂ ਕੁੜੀ ਨੂੰ ਵਸਾਓ। ਉਦੋਂ ਇਹ ਕੁੜੀ ਤੋਰੀ ਆ, ਥੋੜਾ ਚਿਰ ਹੀ ਹੋਇਆ, ਦੋ ਕੁ ਮਹੀਨੇ ਜੇ ਹੋਏ ਤੋਰੀ ਤੋਰੀ ਨੂੰ ਕੁੜੀ ਨੂੰ। ਹੁਣ ਇਹਨਾਂ ਨੇ ਫਿਰ ਕੁੱਟ ਮਾਰ ਕੀਤੀ ਹੈ ਇਹਨਾਂ ਨੇ। ਅਸੀਂ ਕੀਤੀ ਹੈ ਜੀ, ਅਸੀਂ ਕੀਤੀ ਹੈ, ਸਾਡੀ ਕੋਈ ਸੁਣਵਾਈ ਨਹੀਂ। ਸਵੇਰ ਦਾ ਮੁੰਡਾ ਪਿਆ ਆ, ਕੋਈ ਗੋਲੀ ਨਹੀਂ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ, ਉਵੇਂ ਪਿਆ ਆ। ਉਹ ਦੂਜਾ ਮੁੰਡਾ ਅਸੀਂ ਬਾਗੀ ਹਸਪਤਾਲ 'ਚ, ਉਹਦੀ ਜ਼ਿਆਦਾ ਹਾਲਤ ਮਾੜੀ ਸੀ, ਉਹਨੂੰ ਅਸੀਂ ਉਹ- ਉੱਥੇ ਐਮਰਜੈਂਸੀ ਵਾਰਡ ਵਿੱਚ ਉਹ।
ਕਾਹਤੋਂ ਨਹੀਂ ਸੁਣਵਾਈ ਹੁੰਦੀ?
ਇਹ ਹੁਣ ਇਹਨਾਂ ਨੇ ਪੈਸੇ ਪੂਸੇ ਭਰੇ ਨੇ ਇਹਨਾਂ ਨੇ, ਅ, ਅੱਗੋਂ ਐਮ ਐਲ ਏ ਦਾ ਕੋਈ ਇਹਨਾਂ ਦਾ ਉੱਥੋਂ ਦਾ ਹੈਗਾ ਆ, ਉੱਥੋਂ ਦਾ ਇਹਨਾਂ ਦਾ ਰਿਸ਼ਤੇਦਾਰ ਏ, ਉਹਦਾ ਇਹਨਾਂ ਨੇ ਫੋਨ ਫਾਨ ਕਰਵਾਇਆ ਤੇ ਤਾਂ ਕਰਕੇ ਸਾਡੀ ਸੁਣਵਾਈ ਨਹੀਂ ਹੁੰਦੀ ਪਈ
ਠੀਕ
ਆਵਲੇ ਦਾ। ਸਾਨੂੰ ਨਿਆਂ ਮਿਲਣਾ ਚਾਹੀਦਾ ਪੁੱਤ, ਅਸੀਂ ਗਰੀਬ ਬੰਦੇ ਆ ਤੇ ਸਾਡੇ ਬੱਚੇ ਤਾਂ ਦੋਵੇਂ ਅੱਜ ਪੈ ਗਏ ਨੇ, ਮੇਰੇ ਤਾਂ ਦੋਵੇਂ ਪੈ ਗਏ ਨੇ, ਮੇਰੇ ਤਾਂ ਦੋਵਾਂ ਦਾ ਕੰਮ ਬੰਦ ਹੋ ਗਿਆ ਹੈ।
ਹੁਣ ਕੀ ਮੰਗ ਕਰਦੇ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਜੀ।
ਹੁਣ ਕੀ ਮੰਗ?
ਇਹਨਾਂ ਨੇ ਗੋਲੀਆਂ ਚਲਾਈਆਂ, ਅੱਜ ਸਾਡੇ ਤੇ ਚਲਾਈਆਂ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਚਲਾਉਣਗੇ, ਕਿਸੇ ਹੋਰ ਨੂੰ ਮਾਰਨਗੇ। ਸਾਡੇ ਕੋਲੇ ਕੋਈ ਇਸ- ਇਹ- ਇੱਕ ਸਾਡੇ ਕੋਲ ਸੋਟੀ ਵੀ ਨਹੀਂ ਹੈਗੀ ਤੇ ਇਹਨਾਂ ਕੋਲੇ ਪਿਸਤੌਲ ਨੇ। ਇਹਨਾਂ ਨੇ ਤਿੰਨ ਚਾਰ ਹਥਿਆਰ ਚਲਾਏ ਨੇ ਇਹਨਾਂ ਨੇ ਸ਼ਰੇਆਮ, ਸਾਰੇ ਪਿੰਡ 'ਚ ਪੁੱਛ ਲਓ, ਸਾ ਸ਼ਰੇਆਮ ਗੋਲੀਆਂ ਚਲਾਈਆਂ ਨੇ ਇਹਨਾਂ ਨੇ।
ਜੀ, ਰੇਣੂ ਬਾਲਾ ਮੇਰਾ ਨਾਮ।
ਅਹ ਰੇਨੂ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਗੋਲੀ ਚੱਲੀ?
ਦੇਖੋ ਜੀ, ਮੇਰੀ ਮੈਰਿਜ ਹਜ਼ਾਰਾ ਰਾਮ ਸਿੰਘ ਕੋਲ ਜਲਾਲਾਬਾਦ ਚ ਹੋਈ ਹੈ। ਮੈਂ ਇੱਥੇ ਮੇਰੇ ਦੋਨੋਂ ਬ੍ਰਦਰ ਨੇ ਨੂਰਪੁਰ ਸੇਠਾਂ ਦੇ ਵਿੱਚ ਤੇ ਦੂਜੇ ਤਾਏ ਚਾਚੇ ਮੇਰੇ ਇੱਥੇ ਹੀ ਰਹਿੰਦੇ ਨੂਰਪੁਰ ਸੇਠਾਂ ਦੇ ਵਿੱਚ। ਸਾਡੇ ਦੂਜੇ ਤਾਇਆ ਜੀ ਦੀ ਕੁੜੀ ਛੋਟੇ ਚਾਚਾ ਜੀ ਦੀ ਕੁੜੀ ਦਾ ਲਿਸ- ਰਿਸ਼ਤਾ ਲੈ ਕੇ ਗਈ ਸੀਗੀ ਤੇ ਇਹ ਮੁੰਡਾ ਉਹਨਾਂ ਦੇ ਘਰ ਆਂਦਾ ਜਾਂਦਾ ਸੀ। ਇਹ ਕੁੜੀ ਜਿਹੜੀ ਰਿਸ਼ਤਾ ਲੈ ਕੇ ਗਈ, ਉਹੀ ਉਹਨੂੰ ਕੁੱਟਮਾਰ ਕਰਵਾਉਂਦੀ ਸੀਗੀ। ਜਦ ਕਿ ਉਹਨੇ ਜਦੋਂ ਕੁੜੀ ਨੇ ਰੋਕਣਾ ਚਾਹਿਆ ਵੀ ਉਹਨਾਂ ਦੇ ਘਰ ਨਹੀਂ ਜਾਣਾਗਾ, ਤਾਂ ਉਹਨਾਂ ਦਾ ਮੁੰਡਾ ਹੀ ਸਾਡੇ ਦੂਜੇ ਤਾਇਆ ਜੀ ਦੀ ਕੁੜੀ ਦੇ ਮੁੰਡੇ ਨੇ ਉਹਦੇ ਗਲ ਪੈ ਗਿਆ ਕੁੜੀ ਦੇ, ਉਹਨੂੰ ਕੁੱਟਿਆ ਮਾਰਿਆ ਕਾਫੀ। ਕੁੱਟਣ ਮਾਰਨ ਦੇ ਬਾਵਜੂਦ ਜਦੋਂ ਉਹਨੇ ਘਰ ਫੋਨ ਕੀਤਾ ਤੇ ਸਾਡੇ ਮੇਰੇ ਬ੍ਰਦਰ ਤੇ ਇੱਕ ਸਾਡੇ ਚਾਚਾ ਜੀ ਦਾ ਮੁੰਡਾ ਨਾਲ ਦੂਸਰਿਆਂ ਦਾ ਮੰਮੀ ਡੈਡੀ ਉਹ ਰਾਤ ਲੈਣ ਗਏ ਨੇ। ਜਦੋਂ ਲੈਣ ਗਏ ਨੇ, ਦੂਸਰੀ ਕੁੜੀ ਨੇ, ਚਾਚੇ ਤਾਏ ਦੀ ਕੁੜੀ ਨੇ ਆਪਦੇ ਭਰਾਵਾਂ ਨੂੰ ਫੋਨ ਕਰਤਾ। ਉਹ ਰਾਤ ਨੂੰ ਤਲਵਾਰਾਂ, ਪਿਸਟਲ ਵਗੈਰਾ ਲੈ ਕੇ ਗੱਡੀ ਦੇ ਵਿੱਚ ਮਗਰ ਗਏ ਚਲੇ ਆ। ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਮਗਰ ਆ ਗਏ ਨੇ। ਫਿਰ ਇਹਨਾਂ ਨੇ ਥਾਣੇ ਉੱਥੋਂ ਜਿਹੜਾ ਲਾਲਚੀਆਂ ਦੇ ਨਜ਼ਦੀਕ ਪੈਂਦਾ, ਉੱਥੋਂ ਦੀ ਪੁਲਿਸ ਨੂੰ ਕੰਪਲੇਨ ਕਰਕੇ ਨਾਲ ਲੈ ਕੇ ਗਏ ਆ ਪੁਲਿਸ ਵਾਲਿਆਂ ਨੂੰ। ਜਦੋਂ ਕਿ ਉਹਨਾਂ ਨੇ ਕੰਪਲੇਨ ਕੀਤੀ, ਉੱਥੋਂ ਇਹ ਗ- ਕੁੜੀ ਨੂੰ ਲੈ ਆਏ ਆ। ਕੁੜੀ ਨੂੰ ਇਹਨਾਂ ਨੇ ਰਾਤ ਲਿਆ ਕੇ ਦਾਖਲ ਕਰਵਾਇਆ ਕਾਫੀ ਕੁੱਟਣ ਮਾਰਨ ਦੇ ਬਾਵਜੂਦ। ਉਸ ਤੋਂ ਬਾਅਦ ਸਵੇਰੇ ਇਹ ਘਰ ਦਾਖਲ ਕਰਾ ਕੇ ਘਰ ਗਏ ਆ। ਘਰ ਗਏ ਆ ਤੇ ਇਹਨਾਂ ਨੇ ਗੱਡੀ ਖਿਲਾਰ ਕੇ ਅੰਦਰ ਵੜਨ ਲੱਗਿਆ ਤੇ ਇਹਦੇ ਇੱਕ ਦੂਜੀ ਕੁੜੀ ਦੇ ਭਰਾ ਨੇ ਗੋਲੀਆਂ ਅਣਧੜਕ ਹੋ ਕੇ ਚਲਾਈਆਂ ਨੇ ਦੋਨਾਂ। ਸ- ਦੂਜਾ ਮੇਰਾ ਵੱਡਾ ਬ੍ਰਦਰ ਉਹ ਬੜਾ ਸੀਰੀਅਸ ਪਿਆ ਹੈ, ਉਹਦੇ ਨਾਲ ਪੱਟ 'ਚ ਗੋਲੀ ਵੱਜੀ ਮਤਲਬ ਕਿ। ਤੇ ਅਜੇ ਤੱਕ ਤਾਂ ਕੋਈ ਪੁਲਿਸ ਵੀ ਕੰਪਲੇਨ ਕਰਾਈ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਉਹ ਫੜੀਚੇ ਹੈ। ਬਸ ਸ਼ਰੇਆਮ ਤੁਰੇ ਫਿਰਦੇ ਆ ਉਹ।
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਦੋਨੋਂ ਬੱਚੇ ਅੱਜ ਦੋਨਾਂ ਸਾਡਾ ਸਾਰਾ ਘਰ ਬੈਠ ਜਾਣ। ਮੇਰੇ ਡੈਡੀ ਬਜ਼ੁਰਗ ਨੇ, ਕੰਮ ਨਹੀਂ ਕਰ ਸਕਦੇਗੇ। ਅੱਜ ਦੋਨੋਂ ਭਰਾ ਮੇਰੇ ਮੰਜੇ ਤੇ ਪਏ ਆ, ਉਹਦੇ ਵੀ ਛੋਟੇ ਛੋਟੇ ਬੱਚੇ ਆ ਦੂਸਰੇ ਮੁੰਡੇ ਦੇ ਵੀ।
ਜੀ, ਮੇਰੇ ਨਾ ਚਾਚਾ ਜੀ ਦੀ ਲੜਕੀ ਸੀਗੀ ਅਤੇ ਉਹਨੂੰ ਅਸੀਂ ਰਾਤੀ ਉਹਨਾਂ ਦੇ ਸਹੁਰੇ ਪਰਿਵਾਰ ਕੁੱਟਦੇ ਮਾਰਦੇ ਸੀਗੇ ਅਤੇ ਅਸੀਂ ਉਹਨੂੰ ਲੈਣ ਗਏ ਸੀ। ਅਸੀਂ ਇੱਕ ਸੌ ਬਾਰਾਂ 'ਤੇ ਅ, ਦਰਖਾਸਤ ਲਿਖਾ ਕੇ ਆਪਣੀ, ਉਸ ਤੋਂ ਬਾਅਦ ਅਸੀਂ ਪੁਲਿਸ ਦੀ ਸਹਾਇਤਾ ਨਾਲ, ਲੱਖੋਕੀ ਪੁਲਿਸ ਦੀ, ਥਾਣੇ ਦੀ ਪੁਲਿਸ ਲੈ ਕੇ, ਦੋ ਥਾਣੇਦਾਰ ਲੈ ਕੇ, ਦੋ ਸਿਪਾਹੀ ਲੈ ਕੇ, ਨਾਲ ਅਸੀਂ ਕੁੜੀ ਨੂੰ ਲੈ ਕੇ ਅਤੇ ਲੈ ਆਏ ਸੀਗੇ। ਲਿਆ ਕੇ ਅਤੇ ਅਸੀਂ ਉਹਨੂੰ ਦਾਖਲ ਕਰਾ ਤਾ ਸਿਵਲ ਹਸਪੀਟਲ। ਅਤੇ ਕਾਫੀ ਡੇਢ ਦੋ ਵਜੇ ਦਾ, ਡੇਢ ਦੋ ਦਾ ਟਾਈਮ ਸੀਗਾ ਅਤੇ ਮੈਂ ਨੂੰ ਮੇਰਾ ਪਿੰਡ ਨੂਰਪੁਰ ਸੇਠਾ ਰਹਿੰਦਾ, ਮੈਂ ਮੱਲਾਂ ਵਾਲੀ ਹਾਂ, ਅੱਟ ਚੱਕੀ ਆਪਣੇ ਉੱਥੇ ਆ। ਅਤੇ ਉਸ ਤਰ੍ਹਾਂ ਮੈਂ ਮੈਂ ਕਿਹਾ ਡੇਢ ਦੋ ਵਜੇ ਦਾ, ਮੈਂ ਚੱਲ ਇੱਥੇ ਹੀ ਸੌਂ ਜਾਂਦੇ ਹਾਂ। ਇਹ ਸੌਂ ਕੇ ਅਸੀਂ ਸੌਂ ਗਏ ਸਵੇਰੇ। ਉਸ ਤੋਂ ਬਾਅਦ ਅਸੀਂ ਸਵੇਰੇ ਤਕਰੀਬਨ ਨੌ ਦਸ ਵਜੇ ਨਾਸ਼ਤਾ ਨੁਸ਼ਤਾ ਕਰਕੇ ਤੁਰਨ ਲੱਗੇ ਸੀਗੇ। ਤੁਰਨ ਲੱਗੇ ਸੀਗੇ, ਅਚਾਨਕ ਹੀ ਇਹਨਾਂ ਨੇ ਗੋਲੀਆਂ, ਇੱਟਾਂ, ਬੜਾ ਕੁਛ ਚਲਾ ਤਾ ਇਹਨਾਂ ਨੇ।
ਕਿਹਨਾਂ ਨੇ ਚਲਾਇਆ ਔਰ ਕਿੱਥੇ ਚਲਾਇਆ ਜੀ?
ਉਹ ਚਲਾ- ਇੱਕ ਵਿਨੋਦ ਕੁਮਾਰ ਤੇ ਅ, ਤਾਏ ਮੇਰੇ ਲੜਕਾ ਦਰਸ਼ਨ ਦਰਸ਼ਨ ਲਾਲ ਦਾ, ਇੱਕ ਰਜੇਸ਼ ਕੁਮਾਰ, ਇੱਕ ਉਹਨਾਂ ਦਾ, ਦੋ ਉਹਨਾਂ ਦੇ ਭਾਂਜੇ ਆਏ ਉੱਥੋਂ ਲਾਲਚੀ ਪਿੰਡ ਤੋਂ, ਇੱਕ ਲਵ, ਇੱਕ ਉਹਦੇ ਛੋਟੇ ਭਰਾ ਦਾ ਨਾਮ ਪਤਾ ਨਹੀਂ ਮੈਨੂੰ ਇਹਨਾਂ ਕੀ ਹੈ, ਸਿਮਰਜੀਤ, ਅਤੇ ਇੱਕ ਉਹ ਹੋਰ ਹੈਗਾ ਸੀਗਾ ਉਹਨਾਂ ਦਾ ਅ, ਉਹਨਾਂ ਦਾ ਭਰਾ ਦਾ ਮੁੰਡਾ। ਅਤੇ ਪੰਜ ਮੋਟਰਸਾਈਕਲ 'ਤੇ ਹੋਰ ਮੁੰਡੇ ਆਏ ਨਾਲ, ਇੱਕ ਸਕੋਰਪੀਓ ਭਰ ਕੇ ਆਈ ਗੱਡੀ, ਇੱਕ ਆਲਟੋ ਗੱਡੀ ਭਰ ਕੇ ਆਈ ਸੀ। ਉਹਨਾਂ ਕੋਲ ਸਾਰਿਆਂ ਕੋਲ ਛੇ ਸੱਤ ਪਿਸਤੌਲ ਸੀਗੇ, ਜਿਨ੍ਹਾਂ ਨਾਲ ਉਹਨਾਂ ਗੋਲੀਆਂ ਉਹਨਾਂ ਨੇ ਚਲਾ ਦਿੱਤੀਆਂ। ਚਾਚਾ ਜੀ ਨੇ ਮੇਰੇ ਇਹੋ ਹੀ ਉਲਾਂਭਾ ਦਿੱਤਾ ਸੀ ਉਹਨੂੰ ਕਿ ਇਹ ਆ ਰਜੇਸ਼, ਕਿ ਇਹ ਕੰਮ ਮਾੜਾ ਕੀਤਾ ਹੈ, ਇਹ ਤੁਹਾਡੀ ਕੁੜੀ ਐਂ ਕਰਦੀ, ਉਹ ਕਰਦੀ। ਉਹਦੇ ਉਹਦੇ 'ਚ ਭੜਕਣ ਕਰਕੇ ਉਹਨਾਂ ਨੇ ਸਾਡੇ 'ਤੇ ਬਹੁਤ ਜ਼ਿਆਦਾ ਅਟੈਕ ਕਰਤਾ, ਜਿਸ ਕਰਕੇ ਮੇਰੇ ਮੰਗ ਕਰਾਂ, ਮੇਰਾ ਇਨਸਾਫ ਚਾਹੀਦਾ ਮੈਨੂੰ ਤਾਂ ਇਹੀ ਕਿ ਮੇਰਾ ਤੇ ਨਲਾਂ ਦੇ ਵਿੱਚ ਇੱਕ ਗੋਲੀ ਲੱਗੀ ਹੈ, ਇੱਕ ਮੇਰੇ ਪੱਟ 'ਚ ਗੋਲੀ ਲੱਗੀ ਹੈ, ਇੱਕ ਮੇਰੇ ਭਰਾ ਦੀ ਇਹਨਾਂ ਨੇ ਆਪਣੀ ਲੱਤ ਤੋੜ ਦਿੱਤੀ ਹੈ, ਉਹਨਾਂ ਸਕੋਰ ਗੱਡੀ ਚੜ੍ਹਾ ਦਿੱਤੀ ਹੈ ਪਿੰਡ ਦੇ ਵਿੱਚ ਗੱਡੀ ਮੰਗ ਲਾ ਕੇ।
ਕੀ ਮੰਗ ਕੀ ਕਰਦੇ ਹੋ ਜੀ?
ਚਾਚਾ ਦੇ ਉਹ ਮੁੰਡਾ, ਉਹਦੀ ਰੀੜ੍ਹ ਦੀ ਹੱਡੀ ਸੱਟ ਲੱਗ ਗਈ ਹੈ। ਇੱਕ ਉਹ ਪਿੰਡ ਦੇ ਵਿੱਚ ਉਹ ਗੋਲੀ ਚਾ ਮੇਰੇ ਛੋਟੇ ਬ੍ਰਦਰ ਦੇ ਮਾਰਨ ਲੱਗੇ ਸੀਗੇ, ਉਹ ਵੱਜ ਗਈ ਕਿਸੇ ਮੁੰਡੇ ਹੋਰ ਦੇ ਪਿੰਡ ਦੇ ਵਿੱਚੋਂ, ਸੋਨੂ ਦੇ, ਉਹਦੇ ਪਿਓ ਦਾ ਨਾਮ ਭੁੱਲਾ ਹੈ, ਅਤੇ ਇੱਕ ਉਹਨਾਂ ਦੀ ਗੋਲੀ ਵੱਜੀ ਹੈ।
ਕੀ ਨਾਮ ਕੀ ਤੁਹਾਡਾ?
ਹਰੀਸ਼ ਕੁਮਾਰ।
हमारे पास एक पेशेंट आया हुआ हरीश कुमार, जो नूरपुरा सिटी से वाबस्ता है, जो हमारे पास रात में पेशेंट आया हुआ, इनको गोली लगी हुई है, टांग पे लगी हुई है, स्क्रोटल रीजन के साथ सुपरफिशियल इंजरी है और हमारे हमारे पास इस वक्त सिर्फ ऑब्जर्वेशन चल रहा है, पेशेंट स्टेबल है, पुलिस को हमने इन्फॉर्म किया है, रिपोर्ट पूरा दिया उनको।
आपका नाम सर?
मेरा नाम डॉक्टर मुदस्सिर, मैं आई सी you consultant हूँ यहाँ पे।
ਜੀ, ਨੂਰਪੁਰ ਸੇਠਾਂ ਦਾ ਪਿੰਡ ਹੈਗਾ ਕੋਈ, ਉੱਥੋਂ ਦਾ ਮਾਮਲਾ ਹੈਗਾ ਤੇ ਪਰਚੇ ਕੱਟਤੇ ਹੈਗੇ ਇਹਨਾਂ ਦੇ, ਉਹਦੇ ਵਿੱਚ ਸਾਰੀ ਡਿਟੇਲਸ ਹੈਗੀਆਂ, ਅੱਗੇ ਪੁਲਿਸ ਕਾਰਵਾਈ ਕਰ ਰਹੀ ਹੈਗੀ ਹੈ। ਤੇ
ਸਰ, ਕਿੰਨੇ ਜਣੇ ਆਏ ਸੀਗੇ ਔਰ ਕੀ ਕੀ ਇਹਨਾਂ ਨੂੰ ਹੋਇਆ ਜੀ?
ਇਹ ਦੋ ਜਣੇ ਆਏ ਜੀ, ਇੱਕ ਤੇ ਗੋਲੀ ਚੱਲੀ ਹੈ, ਇੱਕ ਦੀ ਲੱਤ ਤੇ ਇੰਜਰੀ ਹੈ।
ਸੇਠਾਂ ਦਾ ਇਹ ਮਾਮਲਾ ਹੈਗਾ ਠੀਕ ਹੈ ਜੀ, ਇਹਦੇ 'ਚ ਦੋ ਪਾਰਟੀਆਂ ਨੇ। ਇਹਦੇ 'ਚ ਇੱਕ ਵਿਜੇ ਕੁਮਾਰ, ਠੀਕ ਹੈ, ਉਹਦੀ ਬੇਟੀ ਦਾ ਕੋਈ ਰੌਲਾ ਸੀਗਾ ਆਪਦੇ ਭਰਾ ਦੇ ਨਾਲ ਹੀ, ਉਹਦਾ ਐਕਚੁਅਲੀ ਰੌਲਾ ਹੈ, ਦਰਸ਼ਨ ਲਾਲ ਉਹਦਾ ਨਾਮ ਹੈ ਉਹਦੇ ਭਰਾ ਦਾ। ਤੇ ਉਹਦੇ ਵਿੱਚ ਉਹਨਾਂ ਨੇ ਕਿਤੇ ਪਹਿਲੇ ਅੰਗੇਜਮੈਂਟ ਹੋਈ ਸੀ, ਨੈਂਸੀ ਹੈ ਲੜਕੀ ਦਾ ਨਾਮ, ਉਹਨਾਂ ਦੀ ਕਿਤੇ ਬਣੀ ਬੁਣੀ ਨਹੀਂ, ਉਹ ਉਹਦੇ ਲਈ ਰਿਸਪੌਂਸੀਬਲ ਆਪਦੇ ਭਰਾ ਦਰਸ਼ਨ ਲਾਲ ਨੂੰ ਸਮਝਦਾ ਸੀ। ਤੇ ਅੱਜ ਉਹ ਲਾਂਭਾ ਦੇਣ ਗਿਆ ਵੀ ਤੇਰੀ ਇੱਦਾਂ ਵੀ ਮੇਰੀ ਲੜਕੀ ਵਸ ਨਹੀਂ ਰਹੀ ਤੇ ਤੇਰੀ ਲੜਕੀ ਉਹਨੂੰ ਵਸਣ ਨਹੀਂ ਦੇ ਰਹੀ, ਉਹ ਵੀ ਵਿੱਚ ਉੱਥੇ ਵਿਆਹੀ ਹੋਈ ਹੈ। ਤੇ ਅੱਜ ਉਸੇ ਗੱਲ ਦੇ ਉੱਤੇ ਉਹਨਾਂ ਨੇ ਤੈਸ਼ ਦੇ ਵਿੱਚ ਆ ਕੇ ਵੀ ਉਹ ਬੰਦੇ ਸਾਰੇ ਇਕੱਠੇ ਹੋ ਗਏ, ਠੀਕ ਹੈ, ਇਕੱਠੇ ਹੋ ਕੇ ਉਹਨਾਂ ਨੇ ਆ ਕੇ ਤੇ ਫਾਇਰ ਕੀਤੇ, ਠੀਕ ਹੈ, ਜਿਹਦੇ ਵਿੱਚ ਜਿਹੜਾ ਪਹਿਲੇ ਆਪਣਾ ਦੂਜਾ ਹਰੀਸ਼ ਕੁਮਾਰ ਨਾਂ ਦਾ ਜਿਹੜਾ ਬੰਦਾ ਇੰਜਰਡ ਹੋਇਆ, ਠੀਕ ਹੈ, ਉਹ ਜਦੋਂ ਹਸਪੀਟਲ ਐਡਮਿਟ ਕਰਾਉਣ ਜਾ ਰਹੇ ਸੀ, ਉਹਨਾਂ ਨੇ ਆਪਦੀ ਇੱਕ ਗੱਡੀ ਮਗਰ ਲਾ ਕੇ ਸਕੋਰਪੀਓ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਮਾਰੀ। ਉਹ ਆਪਦੀ ਜਾਨ ਬਚਾਉਣ ਲਈ ਜਦੋਂ ਇਹਨਾਂ ਵੱਲ ਗਏ ਨੇ ਤੇ ਉਹਨਾਂ ਨੇ ਉਹਨਾਂ ਦੇ ਗੋਲੀ ਚਲਾਈ ਤੇ ਜਿਹੜੀ ਇਹਨੂੰ ਵੱਜ ਗਈ ਆ ਮੁੰਡਾ ਆਪਣੇ ਕੋਲੇ ਜਿਹੜਾ ਬੈਠਾ ਬਲਵ- ਬਲਵਿੰਦਰ ਕੁ- ਕੁਮਾਰ ਸਨ ਆਫ ਭੁੱਲਾ ਸਿੰਘ।
ਕਿੰਨੇ ਉਹਨਾਂ ਨੂੰ ਟੋਟਲ ਗੋਲੀ ਵੱਜੀ ਹੈ ਜੀ?
ਦੋ ਬੰਦਿਆਂ ਨੂੰ ਗੋਲੀ ਵੱਜੀ ਤੇ ਬਾਕੀ ਜਿਹੜੇ ਇੰਜਰਡ ਵੀ ਹੋਏ ਨੇ, ਕੋਈ ਕਿਸੇ ਨੂੰ ਸਕੋਰਪੀਓ ਗੱਡੀ ਵੱਜ ਕੇ ਇੰਜਰਡ ਹੋਏ ਆ, ਕੋਈ ਕੁੱਟਮਾਰ ਨਾਲ ਇੰਜਰਡ ਹੋਏ ਆ। ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਹਾਂ। ਜੋ
ਕਿੰਨੇ ਪਰ ਜਿਹੜਾ ਮਾਮਲਾ ਕਿਹੜਾ ਦਰਜ ਕੀਤਾ?
ਮਾਮਲਾ ਸੀ ਤਿੰਨ ਸੌ ਸੱਤ ਤੇ ਆਪਣਾ ਘਰ ਐਂਟਰ ਕਰਨ ਦਾ ਮਾਮਲਾ ਦਰਜ ਕੀਤਾ, ਅਸਲਾ ਐਕਟ ਲਾਇਆ ਸਾਰਾ, ਅਸੀਂ ਐਫ ਆਈ ਆਰ ਲੌਜ ਕਰਤੀ ਹੈ।
ਕੋਈ ਬੰਦੇ ਅਰੈਸਟ ਕੀਤੇ ਸਰ?
ਨਹੀਂ, ਅਜੇ ਮੇਰੀ ਕਾਰਵਾਈ ਚੱਲਦੀ ਪਈ ਹੈ, ਅਰੈਸਟ ਕਰ ਲਾਂਗੇ ਜਲਦੀ।